ਥੋੜਿਆ ਮੇਰੀ ਡੱਡ।
ਪੈਗ ਪਾ ਦੇ ਚਾਚੇ ਨੂੰ।
ਉਰੇ ਆ।
ਮੈਂ ਹੁਣ ਵਿਆਹ ਚੋਂ ਆਇਆ, ਮੈਂ ਤਾਂ ਵਿਆਹ ਚੋਂ ਫੋਨ ਕਰੀ ਗਿਆ, ਉਹ ਕਹਿੰਦਾ ਮੈਨੂੰ ਉੱਥੇ
ਚਾਚੇ, ਪੈਗ ਲਾ ਦੇ।
ਓਏ ਉਰੇ ਉਰੇ ਆ।
ਖੜਾ, ਕਹਿੰਦਾ ਮੈਂ ਸੁਨਾਮ।
ਯਾਰ ਤੂੰ ਹੁਣ ਤੂੰ ਉਹਨਾਂ ਦੀ ਕਰਨੀ ਆ ਕਿ ਸਾਡੀ ਕਰਨੀ ਆ ਯਾਰ?
ਬੈਠਾ।
ਤੂੰ ਤਾਂ ਹੈਗਾ, ਮੇਰੀ ਵੀ ਰੱਖ ਲਿਆ ਕਰ ਤਾਇਆ।
ਵੋਟਾਂ ਸੀ ਫਿਰ, ਵੋਟਾਂ ਤਾਂ ਅਸੀਂ ਪਾਈਆਂ ਨੇ ਚਾਚੇ ਯਾਰ।
ਸਾਰੀ ਤੇਰੀ ਰੱਖਤੀ, ਉਰੇ ਆ ਮੇਰਾ ਸਿਰ।
ਚਾਚਾ, ਬਹਿ ਜਾ, ਬਹਿ ਜਾ।
ਬੈਠਾ ਹਮ ਅੰਡਾ ਦਿਓ, ਖਾ ਲੈ।
ਮੈਂ ਤਾਂ ਸੁਨਾਮੋਂ ਆਇਆ ਉੱਥੋਂ ਵਿਆਹ ਚੋਂ।
ਕੋਈ ਨਹੀਂ ਚਾਚਾ, ਖਾ ਲੂੰਗਾ।
ਖਾ ਲੈ ਹੈ।
ਉਹ ਮੈਨੂੰ ਮੁੰਡਾ ਫੋਨ ਕਰੀ ਜਾਂਦਾ।
ਲੈ ਫੜਾ, ਇਹ ਕਿਹੜਾ ਖਵਾਉਂਦਾ ਤੈਨੂੰ ਆਂਡੇ?
ਆ ਮੇਰੀ ਗੱਲ ਸੁਣ ਇੱਕ, ਦੇਖ ਤੂੰ ਸਾਡਾ ਜਵਾਕ ਹੈ। ਪ੍ਰੀਤੋ ਮੇਰੇ ਕਣੀਓ ਮਰ ਗਈ, ਪ੍ਰੀਤੋ ਕਣੀਓ ਮੈਂ ਮਰ ਗਿਆ।
ਫੜੀ।
ਓਕੇ, ਸਾਡੇ ਭਾਰੀ ਤੂੰ ਮਰ ਗਈ ਬੇਦਰਦ ਨੀ, ਤੇ ਭਾਦੇ ਅਸੀਂ ਮਰ ਗਏ।
ਹਾਂ, ਆ ਫੜ।
ਤੇ ਭਾਦੇ ਅਸਾਂ ਮਰ ਗਏ।
ਅਸਾਂ ਮਰ ਗਈ।
ਮੇਰੀ ਗੱਲ ਸੁਣ ਲੈ ਤਾਇਆ।
ਜਨਾਨੀਆਂ ਦੀਆਂ ਗੱਲਾਂ ਯਾਰ ਚਾਚੇ ਨਾ ਹੀ ਛੇੜੀ ਆਪਾਂ, ਵਧੀਆ।
ਮੇਰੀ ਗੱਲ ਸੁਣ ਲੈ ਤਾਇਆ।
ਗਰੀਬੀ ਅਮੀਰੀ ਸਕੀਆਂ ਭੈਣਾਂ ਨੇ।
ਹਾਂ।
ਮੇਰੀ ਗੱਲ ਸੁਣ ਲੈ ਤੇ
ਕਦੇ ਅਮੀਰੀ ਆ ਜਾਂਦੀ ਹੈ, ਕਦੇ ਗਰੀਬੀ ਆ ਜਾਂਦੀ।
ਪਾਣੀ ਦਾ ਪਾਲਿਆ ਕਰ, ਦੇਖੀ ਚਾਚੇ, ਪਾਣੀ ਵੀ ਨਹੀਂ ਪਾਉਂਦਾ।
ਮੇਰਾ ਛਾਲਾ ਫੇਫੜੇ ਮੱਚ ਜਾਣਗੇ ਤੇਰੇ।
ਨਹੀਂ ਚਾਚਾ, ਪੀਂਦਾ ਨਹੀਂ। ਚਾਚਾ ਪੀਂਦਾ ਨਹੀਂ, ਪੀਂਦਾ ਨਹੀਂ ਚਾਚਾ, ਚਾਚਾ ਪੀਂਦਾ ਨਹੀਂ।
ਨਾ ਤੈਨੂੰ ਸ਼ਰਮ ਨਹੀਂ ਆਉਂਦੀ ਓਏ?
ਹਾਂ
ਨਾ ਚਾਚਾ।
ਮੇਰੇ ਸਾਨੂੰ ਪਾਣੀ ਝਾਰਾ ਹੋ ਕੇ ਹਟਿਆ ਹਲੇ 5 ਦਿਨ ਨਹੀਂ ਹੋਏ।
ਇਹ ਤਾਂ ਚੱਕ ਦੂ ਪਾਣੀ ਝਾੜਾ।
ਹਾਂ, ਇਹਦਾ
ਅੱਜ ਕੱਲ ਦਵਾਈਓ ਪਾਣੀ ਝਾੜੇ ਦੀ ਇਹ ਹੈ।
ਆਹ ਜੱਗ
ਇਹ ਚ ਤਾਂ ਬਾਹਲਾ ਕੁਛ ਪਾਇਆ ਹੋਇਆ, ਮਸੰਮੀਆਂ ਤੋਂ ਲੈ ਕੇ
ਆ
ਉਹ ਮੇਰੇ ਯਾਰ ਬੰਦੇ ਨੂੰ ਦੇਖਣਾ ਚਾਹੀਦਾ, ਮੇਰੇ ਹੱਥ ਜੀ ਮੂਤਣ ਲੱਗ ਜਾਂਦੇ ਜਿੱਥੇ ਦਾਰੂ ਦੇਖ ਲੂ।
ਨਾਰ ਨੂਰ ਸਾਰਾ ਕੁਛ ਪਾਇਆ ਹੋਇਆ। ਪਾਣੀ ਪਾ, ਪਾਣੀ ਵੀ ਨਹੀਂ ਪਾਉਂਦਾ ਚਾਚੇ।
ਹਲੇ 2 ਕਿੱਲੇ ਰਹਿੰਦੇ ਨੇ ਬੀਜਣ ਵਾਲੇ।
ਕੋਈ ਨਹੀਂ ਚਾਚਾ, ਤੜਕੇ ਆਪਾਂ 4 ਵਜੇ ਨੂੰ ਚੱਲਾਂਗੇ।
ਚਟਣੀ ਪਾ ਦੇ ਓਏ ਅੰਡੇ ਤੇ, ਚਟਣੀ ਪਾ ਦੇ।
ਹੈ, ਆਂਡਾ ਛਿੱਲਰਾ ਚਾਚੇ।
ਨਹੀਂ, ਕੀ ਗੱਲ ਕਰਦੇ ਸੀ ਆਪਾਂ?
ਮੇਰੀ ਗੱਲ ਸੁਣ ਤਾਇਆ, ਤੈਂ ਲੈ ਕੇ ਆਉਣੀ ਆ ਕਿ ਨਹੀਂ ਲੈ ਕੇ ਆਉਣੀ ਆ? ਜਾਂ ਮੇਰਾ ਨੰਬਰ ਉਹਨਾਂ ਨੂੰ ਨਾ ਦਿਆ ਕਰ, ਜਾਂ ਉਹਨਾਂ ਨਾਲ ਨਿਬੇੜ ਲਾ ਵੀ ਭਾਈ ਸਾਡੇ ਪਿੰਡ ਨਾ ਵੜਿਓ।
ਨਿਬੜੀ ਪਿਆ, ਨਿਬੜੀ ਪਿਆ ਸਾਡਾ ਤਾਂ।
ਸਾਡਾ ਨਿਬੜ ਗਿਆ, ਸਾਡਾ ਨਿਬੜ ਗਿਆ।
ਹਾਂ,
ਮੈਨੂੰ ਰਿਸ਼ਤਾ ਹੁੰਦਾ ਹੈ, ਮੈਂ ਤਾਂ ਤੜਕੇ ਲਿਆਊਂ ਪੁਲਿਸ ਵਾਲੀ।
ਉਹ ਪੁਲਿਸ ਵਾਲਿਆਂ ਦਾ ਲਿਆਏਗਾ, ਪਹਿਲਾਂ ਕੁੜੀ ਥੋੜੇ ਜਵਾਨ ਆ, ਉਹਨੂੰ ਤਾਂ ਵਿਆਹ ਲਓ।
ਆ ਪੀਆ ਚਾਚੇ, ਇਹਨੂੰ ਥੱਲੇ ਧਰ ਦੇ ਯਾਰ।
ਬੜੇ ਪ੍ਰੀਤੋ,
ਹਾਂ, ਨਾ ਅਸੀਂ ਬਾੜੀ ਹੁਣ, ਨਾ ਅਸੀਂ ਬਾੜੀਏ।
ਬੜੇ ਪ੍ਰੀਤੋ, ਬੜੇ ਉਠੇ ਬਸ ਨਾ ਤੈਨੂੰ ਛੇੜਨ। ਠੀਕ ਹੈ,
ਤੁਸੀਂ ਨਹੀਂ ਸੁਧਰਦੇ ਵੀ।
ਦੇਖ ਤੂੰ ਪਿੰਡ ਦਾ ਮੋਤਬਾਰ ਬੰਦਾ, ਤੇਰੀ ਮੋੜ ਦੇ ਨੀ। ਆਪ ਆ ਜੇ, ਆ ਜੇ।
ਹਾਂ, ਇੱਕ ਗੱਲ ਦੱਸ ਚਾਚੇ, ਆਪ ਗਈ ਐ, ਆਪ ਆ ਜੇ, ਅਸੀਂ ਕੁਛ ਨਹੀਂ ਕਹਿੰਦੇ।
ਓਏ ਆਪ ਆ ਜੂ, ਉਹਦੇ ਤਾਂ ਹੁਣ ਤੈਨੇ ਕਿਹਾ ਵੀ ਸੁਨਾਮੋਂ ਲੈ ਕੇ ਆਵਾਂਗੇ।
ਫਿਰ ਜੇ ਸੁਨਾਮ ਆ ਗਈ, 8 ਕਿਲੋਮੀਟਰ ਹੋਰ ਆ ਜੇ,
ਉਹ ਉੱਥੇ ਵਿਚਾਰੀ ਖੜੀ ਮੈਨੂੰ ਫੋਨ ਕਰੀ ਜਾਵੇ, ਕਹਿੰਦੀ ਚਾਚਾ ਉਰੇ ਆਇਆ ਨਹੀਂ ਕੋਈ ਬੰਦਾ, ਅਸੀਂ ਉਰੇ ਖੜਿਆਂਗੇ, ਉਹਦਾ ਭਾਈ ਵੀ ਖੜਾ ਵਿਚਾਰਾ, ਉਥੋਂ ਮੁੜ ਕੇ ਗਏ ਨੇ।
ਇਹ ਗੱਲਾਂ ਦਾ ਕੋਈ ਫਾਇਦਾ ਹੈ?
ਫਾਇਦਾ।
ਕੋਈ ਫਾਇਦਾ ਹੈ ਗੱਲ ਦਾ?
ਨਾਲੇ ਚਾਚਾ ਉਹ ਉਂਗਲ ਤੇ ਚੜੀ ਹੋਈ ਸੀ ਬਈ, ਤਾਂ ਗਈ ਯਾਰੋ, ਹੁਣ ਰਹੇ ਉੱਥੇ ਹੀ।
ਹਾਂ,
ਉਹ ਇਹ ਸ਼ਰਾਬੀ ਬੰਦੇ ਨਾਲ ਉਹੀ ਕੱਟ ਗਈ ਤਾਇਆ, ਗੁੱਸਾ ਤਾਂ ਕਰੀ ਨਾ, ਜਿਹੜੇ ਲੱਛਣ ਤੇਰੇ ਫੜੇ ਹੋਏ ਨੇ ਉਹ ਰਹਿ ਗਈ।
ਹਾਂ, ਸ਼ਰਾਬੀ ਕੌਣ ਆ? ਚਾਚੇ ਨੇ ਭੋਰਾ ਨਹੀਂ ਪੀਤੀ ਸੀ ਕਦੇ, ਉਹਦੇ ਗਮ ਚ ਪੀਣ ਲੱਗਿਆ ਹੈ।
ਕਿਹੜਾ ਕਹਿੰਦਾ ਸ਼ਰਾਬੀ ਆ ਮੈਂ?
ਹਾਂ,
ਕਹਿੰਦਾ ਕਿਹੜਾ ਸ਼ਰਾਬੀ ਆ ਮੈਂ? ਦੱਸ ਕੌਣ ਕਹਿੰਦਾ? ਦੱਸ ਤੂੰ ਦੱਸ ਓਏ,
ਨਾ ਉਹ ਨਹੀਂ ਬੋਲਿਆ।
ਕੌਣ ਕਹਿੰਦਾ ਸ਼ਰਾਬੀ ਆ ਮੈਂ? ਕੌਣ ਕਹਿੰਦਾ ਸ਼ਰਾਬੀ ਆ ਮੈਂ?
ਕਾਹਨੂੰ
ਕਹਿੰਦਾ ਕਿਹੜਾ?
ਚਾ-
ਕਹਿੰਦਾ ਕਿਹੜਾ ਸ਼ਰਾਬੀ ਆ ਮੈਂ?
ਉਹ
ਤੂੰ ਦੱਸ ਓਏ, ਕੌਣ ਕਹਿੰਦਾ ਸ਼ਰਾਬੀ ਆ ਮੈਂ?
ਉਹ ਮੈਂ ਕਾਹਨੂੰ ਕਹਿਣਾ, ਬਹਿ ਜਾ, ਬਹਿ ਜਾ, ਬਹਿ ਜਾ ਭੈਣ ਤੋਂ।
ਮੈਂ ਪੀਤੀ ਆ। ਓਏ।
ਇੰਦਰਜੀਤ ਦਾ ਆਇਆ ਫੋਨ ਤੇ ਮੈਂ ਕਹਿੰਦੀ ਕਹਿਣ ਡਿਆ ਸੀ ਕਿ ਇੱਥੇ ਬੈਠਾ ਸੀ ਮੈਂ ਉੱਥੇ ਦਰਵਾਜ਼ੇ 'ਚ ਸਿਕਿਉਰਿਟੀ ਗਾਰਡ ਦੇ। ਹਾਂਜੀ।